ਬੋਲ ਸ਼੍ਰੀ ਵਾਲਮੀਕੀ ਮਹਾਰਾਜ ਕੀ ਜੈ।
ਜੋ ਬੋਲੇ ਵਾਲਮੀਕੀ ਕਹੋ ਸਦਾ ਸੁਖੀ ਰਹੋ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਗਰਵ ਸੇ ਕहें, ਸ਼ਾਨ ਸੇ ਕहें, ਜੋ ਬੋਲੇ ਸੋ ਨਿਰਭੈ।
ਵਾਲਮੀਕੀ ਮਹਾਰਾਜ ਕੀ ਜੈ।
ਬੋਲੇ ਸੋ ਨਿਰਭੈ।
ਵਾਲਮੀਕੀ ਮਹਾਰਾਜ ਕੀ ਜੈ।
ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਸੋ ਨਿਰਭੈ।
ਬਾਕੀ ਅਸੀਂ ਆਪਣਾ
ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ।
ਵਾਲਮੀਕੀ ਮਹਾਰਾਜ ਕੀ
ਬੋਲੇ ਸੋ ਨਿਰਭੈ। ਸੋ ਨਿਰਭੈ, ਸੋ ਨਿਰਭੈ। ਜੈ। ਵੀਰ ਨਿਰਭੈ। ਕਿਰਪਾ ਕਰਕੇ ਦਰਬਾਰ ਦੇ ਵਿੱਚ ਆਉਣ ਦੀ ਕਿਰਪਾਲਤਾ ਕਰੋ।
ਜੀ ਜ- ਜਗਤ ਗੁਰੂ ਮਾਤਾ ਜੀ, ਤੁਸੀਂ ਅੱਜ ਸ਼੍ਰੀ ਵਾਲਮੀਕ ਜੀ ਮਹਾਰਾਜ ਜੀ ਦੇ ਮੰਦਿਰ ਵਿੱਚ ਆਏ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਇਹਨਾਂ ਨੂੰ ਪਿੱਛੇ, ਦੀਦੀ ਤੁਸੀਂ ਪਿੱਛੇ ਹੋ ਜਾਓ, ਮੁੰਡੇ ਨੂੰ ਨਾਲ।
ਦੁਬਾਰਾ ਰਿਪੀਟ ਕਰਿਓ ਨਾ।
ਹਾਂ ਹਾਂ।
ਕੀ ਨਾਮ?
ਮਾਤਾ ਜੀ।
ਹਾਂ, ਭੁਵਨੇਸ਼ਵਰ।
ਹਾਂਜੀ।
ਜਗਤ ਗੁਰੂ ਭੁਵਨੇਸ਼ਵਰੀ ਆਨੰਦਗਿਰੀ, ਉੱਤਰਾਧਿਕਾਰੀ ਬ੍ਰਹਮਲੀਨ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ।
ਅੱਛਾ। ਅ- ਹਾਂਜੀ ਹਾਂਜੀ ਮੈਮ, ਤੁਸੀਂ ਅੱਜ ਸ਼੍ਰੀ ਵਾਲਮੀਕ ਜੀ ਮਹਾਰਾਜ ਜੀ ਦੇ ਮੰਦਿਰ 'ਚ ਆਏ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰੇ ਕੋਲੇ ਜਿਹੜੀ ਗੱਦੀ ਹੈ, ਉਹ ਬ੍ਰਹਮਲੀਨ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਦੇ ਬ੍ਰਹਮਲੀਨ ਹੋਣ ਤੋਂ ਬਾਅਦ ਜੂਨਾ ਅਖਾੜੇ ਵੱਲੋਂ ਮੈਨੂੰ ਸੇਵਾ ਜਿਹੜੀ ਆ ਉਹਨਾਂ ਦੀ ਸੰਭਾਲੀ ਗਈ ਹੈ। ਤੇ ਉਹਨਾਂ ਦਾ ਇੱਕ ਨਾਅਰਾ ਸੀ ਕਿ ਜਾਤ ਪਾਤ ਮਿਟਾਏਂਗੇ, ਨਈ ਕ੍ਰਾਂਤੀ ਲਾਏਂਗੇ।
ਹਾਂਜੀ।
ਤਾਂ ਉਸ ਦੇ ਵਿੱਚ ਉਹਨਾਂ ਨੇ ਜਿਹੜਾ ਹੈਗਾ ਉਹ ਅਖਾੜੇ ਦੇ ਵਿੱਚ ਮਤਾ ਪਵਾ ਦਿੱਤਾ ਸੀ ਆਪਣੀ ਸ਼ੰਕਰਾਚਾਰਿਆ ਜੀ ਦੀ ਪਦਵੀ ਨੂੰ ਇੱਕ ਵਾਰੀ ਪੋਸਟਪੋਨ ਕਰਵਾ ਕੇ, ਆਪਣੇ ਪ੍ਰੋਗਰਾਮ ਨੂੰ ਉਹਨਾਂ ਨੇ ਪੋਸਟਪੋਨ ਕਰਵਾਇਆ ਤੇ ਉਹਨਾਂ ਨੇ ਇੱਕ ਵਾਲਮੀਕੀ ਬੱਚੇ ਨੂੰ ਜਿਹੜਾ ਹੈਗਾ ਉਹ ਮਹਾਮੰਡਲੇਸ਼ਵਰ ਦਾ ਦਰਜਾ ਦਿਲਵਾਇਆ ਸੀ।
ਜੀ ਜੀ।
ਤੇ ਸਦਾ ਤੋਂ ਹੀ ਉਹਨਾਂ ਦਾ ਜਿਹੜਾ ਪ੍ਰਯਾਸ ਰਿਹਾ ਕਿ ਜਿਹੜੇ ਸਾਡੇ ਅਸਲੀ ਸਨਾਤਨੀ ਨੇ, ਉਹ ਇਹ ਵਾਲਮੀਕੀ ਸਮਾਜ ਦੇ ਬੱਚੇ ਆ, ਕਿਉਂਕਿ ਅਸੀਂ ਇਹਨਾਂ ਦੇ ਨਾਲ ਕਹਿੰਦੇ ਸੀ ਬਹੁਤ ਬੁਰਾ ਵਿਵਹਾਰ ਕੀਤਾ, ਲੇਕਿਨ ਉਸ ਦੇ ਬਾਵਜੂਦ ਵੀ ਇਹਨਾਂ ਨੇ ਸਨਾਤਨ ਨੂੰ ਛੱਡਿਆ ਨਹੀਂ।
ਜੀ।
ਤੇ ਆਪਣੇ ਤਾਂ ਝੱਟ ਹੀ ਮਤਲਬ ਕਿ ਕੋਈ ਆ ਜੇ, ਕਹਿ ਦੇ ਕਿ ਮੈਂ ਤੇਰੇ ਬੱਚੇ ਨੂੰ ਸਰਕਾਰੀ ਨੌਕਰੀ ਤੇ ਲਵਾ ਦਿੰਦਾ, ਤੇ ਛੱਡ ਕੇ ਸਨਾਤਨ ਵਾਲੇ ਜਿਹੜੇ ਹੈਗੇ ਆ ਉਹ ਈਸਾਈ ਬਣ ਜਾਂਦੇ ਨੇ। ਇਸ ਕਰਕੇ ਸਮਾਜ ਦੇ ਵਿੱਚ ਇਹਨਾਂ ਨੇ ਜਿਹੜਾ ਸੰਦੇਸ਼ ਦਿੱਤਾ ਸਨਾਤਨ ਦਾ, ਤੇ ਹੁਣ ਇਹ ਗੱਗੀ ਜੀ ਨੇ ਜਿਸ ਤਰ੍ਹਾਂ ਕਰਨ ਨੇ, ਸਾਡੇ ਕਰਨ ਸ਼ਰਮਾ ਜੀ, ਗੱਗੀ ਕੌਸ਼ਿਕ ਜੀ, ਇਹਨਾਂ ਨੇ ਇੱਕ ਟੀਮ ਬਣਾਈ ਹੈ ਆਪਣੀ ਆਲ ਇੰਡੀਆ ਮੰਦਰ ਸੁਧਾਰ ਕਮੇਟੀ, ਜਿਹਦੇ 'ਚ ਇਹ ਸਾਡੇ ਸਨਾਤਨ ਦਾ ਜਿਹੜਾ ਪ੍ਰਚਾਰ ਤੇ ਪ੍ਰਸਾਰ ਕਰਨਾ ਚਾਹੁੰਦੇ ਨੇ ਕਿਸੇ ਰਾਜਨੀਤਿਕ ਪਾਰਟੀ ਤੋਂ ਹਟ ਕੇ। ਅਗਰ ਕਰਨਗੇ ਤਾਂ ਉਹਦੇ ਵਾਸਤੇ ਜਿਹੜਾ ਸਾਡੇ ਸਨਾਤਨ ਵਾਸਤੇ ਬਹੁਤ ਹੀ ਇੱਕ ਸੁਭਾਗਿਆ ਦੀ ਗੱਲ ਹੋਏਗੀ ਤੇ ਇਹ ਸਨਾਤਨ ਦਾ ਜਿਹੜਾ ਉਹ ਪ੍ਰਚਾਰ ਤੇ ਪ੍ਰਸਾਰ ਸਹੀ ਦਿਸ਼ਾ।
ਮੈਮ, ਜਿਹੜੇ ਸਨਾਤਨ ਦੇ ਕਾਰਜ ਨੇ ਤੇ ਇਹਨਾਂ ਨੂੰ ਕੀ ਸੇਵਾ ਸੌਂਪੀ ਗਈ ਹੈ, ਦੱਸ ਸਕਦੇ ਹੋ?
ਇਹਨਾਂ ਨੇ ਜਿਸ ਤਰ੍ਹਾਂ ਸਾਡੇ ਸਾਰੇ ਮੰਦਰ ਹੈਗੇ ਆ, ਆਪਾਂ ਕਹਿੰਦੇ ਧਰਮ ਨਿਰਪੇਖ ਦੇਸ਼, ਕਿਤੇ ਧਰਮ ਨਿਰਪੇਖਤਾ ਦਿਸਦੀ ਤਾਂ ਨਹੀਂ, ਠੀਕ ਹੈ ਨਾ?
ਜੀ।
ਅਕਾਲ ਤਖਤ ਹੈ, ਉੱਥੇ ਜਿਹੜਾ ਹੈਗਾ ਉਹ ਜੀ ਐਸ ਪੀ ਜਿਹੜੀ ਹੈਗੀ ਆ ਉਹ ਕਰਦੀ ਹੈਗੀ ਹੈ, ਹੈ ਨਾ? ਸ਼੍ਰੋਮਣੀ ਅਕਾਲੀ ਦਲ ਜੋ ਵੀ ਹੈ ਉਹ ਵਾਲਾ ਸਾਰਾ ਸਿਸਟਮ ਸੰਭਾਲਦੇ ਆ। ਤੇ ਜੇ ਆਪਾਂ ਮਦਰਸਿਆਂ ਦੇ ਵਿੱਚ ਲਾਈਏ ਤਾਂ ਉੱਥੇ ਉਹ ਆਪਣਾ ਸਿਸਟਮ ਸਾਰਾ ਲੈ ਕੇ ਬੈਠੇ ਆ। ਸਾਡੇ ਮੰਦਰਾਂ ਦੇ ਉੱਪਰ ਕਹਿੰਦੇ ਜੀ ਸਾਡੀ ਜਿਹੜੀ ਹੈਗੀ ਆ ਉਹ ਡੀ ਸੀ ਜੀ ਦਾ ਜਿਹੜਾ ਹੈਗਾ ਉਹ ਸਾਰਾ ਆਧਿਪਤਿਆ ਰਹਿੰਦਾ, ਤੇ ਉਹਦੇ ਵਿੱਚ ਸਨਾਤਨ ਦਾ ਪ੍ਰਚਾਰ ਤੇ ਪ੍ਰਸਾਰ ਤੁਸੀਂ ਜਾਂਦੇ ਰਹਿੰਦੇ ਹੋ, ਬਾਕੀ ਜਗ੍ਹਾ ਤੇ ਵੀ ਕਿੰਨਾ ਕੁ ਹੁੰਦਾ ਉਹ ਤੁਹਾਨੂੰ ਪਤਾ ਹੀ ਹੈ, ਠੀਕ ਹੈ?
ਜੀ। ਹਾਂਜੀ।
ਤਾਂ ਇਹ ਕਹਿੰਦੇ ਕਿ ਆਪਾਂ ਉਹਨਾਂ ਮੰਦਰਾਂ ਨੂੰ ਜਿਹੜਾ ਆਜ਼ਾਦ ਕਰਾਉਣਾ ਹੈ।
ਜੀ।
ਇਹਨਾਂ ਨੇ ਇੱਕ ਬੀੜਾ ਤਾਂ ਚੁੱਕਿਆ ਵਾ, ਕੋਈ ਗੱਲ ਨਹੀਂ, ਜੇ ਚੱਲਾਂਗੇ ਤਾਂ ਉਸ ਰਾਹ ਦੇ ਉੱਪਰ ਮੁਸ਼ਕਲਾਂ ਵੀ ਆਉਣਗੀਆਂ, ਲੇਕਿਨ ਜੇ ਚੱਲਾਂਗੇ ਤਾਂ ਉਹਦਾ ਰਸਤਾ ਵੀ ਮਿਲੇਗਾ।
ਹਾਂਜੀ।
ਅੱਜ ਮੈਂ ਰਾਜੇਸ਼ ਕੌਸ਼ਿਕ, ਆਲ ਇੰਡੀਆ ਸ਼੍ਰੋਮਣੀ ਮੰਦਰ ਪ੍ਰਬੰਧਕ ਕਮੇਟੀ ਦਾ ਕਾਰਜਕਾਰੀ ਰਾਸ਼ਟਰੀ ਅਧਿਅਕਸ਼ ਹੈ, ਮੇਰੀ ਟੀਮ ਮੇਰੇ ਨਾਲ ਹੈ। ਅੱਜ ਸਾਡੇ ਗੁਰੂ ਜੀ ਨੇ ਸਾਨੂੰ, ਜਗਤ ਗੁਰੂ ਸ਼੍ਰੀ ਦੇਵੀ ਜੀ ਨੇ, ਗਿਰੀ ਜੀ ਮਹਾਰਾਜ ਜੀ ਨੇ ਸਾਨੂੰ ਆਸ਼ੀਰਵਾਦ ਦਿੱਤਾ ਹੈ ਰੋਹਿਤ ਅਟਵਾਲ ਜੀ ਨੂੰ ਕਿ ਅਸੀਂ ਯੂਥ ਦਾ ਉਹਨੂੰ ਪੰਜਾਬ ਪ੍ਰਧਾਨ ਲਾ ਰਹੇ ਹਾਂ, ਕਿ ਸਾਡਾ ਇੱਕੋ ਹੀ ਮੋਟਿਵ ਹੈ ਮੰਦਰ ਪ੍ਰਬੰਧਕ ਕਮੇਟੀ ਕਿ ਸਾਡੇ ਮੰਦਰ ਆਜ਼ਾਦ ਹੋਣ। ਜਿਵੇਂ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਹਿਬ ਹੈ ਜਿਹੜੇ, ਉਹ ਸਿੱਖਾਂ ਦੇ ਕੋਲ ਉਹਨਾਂ ਦੀ ਹੈਗਾ, ਚਾਹੇ ਇੱਕ ਰੁਪਇਆ ਚੜਾਉਣ, ਇੱਕ ਕਰੋੜ ਰੁਪਇਆ ਚੜਾਉਣ, ਕੁਛ ਵੀ ਚੜਾਉਣਾ, ਉਹ ਸਿੱਖਾਂ ਦੇ ਉੱਤੇ ਲੱਗਦਾ, ਕੌਮ 'ਤੇ ਲੱਗਦਾ, ਕੌਮ ਦੀ ਭਲਾਈ ਦੀ ਲੱਗਦਾ। ਹੋਰ ਵੀ ਕੋਈ ਸੁਨਾਮੀ ਆ ਜਾਏ, ਕੁਛ ਆ ਜਾਏ, ਸਿੱਖ ਕੌਮ ਪੈਸਾ ਵੱਧ ਚੜ੍ਹ ਕੇ ਹਿੱਸਾ ਲੈਂਦੀ ਹੈ। ਹਿੰਦੂਆਂ ਕੋਲ ਪੈਸਾ ਬਹੁਤ ਹੈ, ਪਰ ਅਸੀਂ ਇੱਕ ਰੁਪਇਆ ਚੜਾਈਏ, ਇੱਕ ਕਰੋੜ ਚੜਾਈਏ, ਉਹ ਸਾਡਾ ਪੈਸਾ ਸਾਡੇ ਕੋਲ ਨਹੀਂ, ਡੀ ਸੀ ਸਾਹਿਬ ਕੋਲ ਜਾਂਦਾ ਧਰਮ ਅਰਥ ਬੋਰਡ 'ਚ।
ਉਹ ਸਾਨੂੰ ਕਦੀ ਵਾਪਸ ਨਹੀਂ ਮਿਲਦਾ। ਮੰਦਰ ਤੇ ਜਿਹੜਾ ਲੱਗਦਾ ਤੁਹਾਨੂੰ ਪਤਾ ਹੀ ਹੈ, ਠੀਕ ਹੈ ਨਾ? ਅਸੀਂ ਚਾਹੁੰਦੇ ਹਾਂ ਕਿ ਸਾਡਾ ਪੈਸਾ ਸਾਡੇ ਹਿੰਦੂਆਂ ਕੋਲ ਹੋਵੇ, ਚੁਣੀ ਹੋਈ ਹਿੰਦੂ ਸਰਕਾਰ ਬਣੇ, ਉਹਦੇ ਵਿੱਚ ਸਾਡੇ ਸਾਡਾ ਪੈਸਾ ਜਾਵੇ। ਕੋਈ ਵੀ ਮੰਦਰ ਹੈ ਸਾਡਾ ਹਿੰਦੁਸਤਾਨ ਦਾ, ਜਿਵੇਂ ਸ਼ਰਾਈਨ ਬੋਰਡ ਦਾ ਮੰਦਰ ਹੈ, ਸਿਰਫ ਵੈਸ਼ਨੋ ਦੇਵੀ ਦਾ ਜਿਹੜਾ ਮੰਦਰ ਦਾ ਚੜ੍ਹਾਵਾ ਜੀ, ਉਹਦੇ ਵਿਆਜ ਦੇ ਨਾਲ ਹੀ ਜੰਮੂ ਕਸ਼ਮੀਰ ਦੀ ਸਰਕਾਰ ਔਰ ਫੌਜ ਦਾ ਖਰਚਾ ਚਲਿਆ ਜਾਂਦਾ। ਅਸਲੀ ਚੜ੍ਹਾਵਾ ਕਦੇ ਨਹੀਂ ਛੱਡਿਆ ਜਾਂਦਾ ਉਹਦਾ। ਇੱਦਾਂ ਤਿਰੂਪਤੀ ਬਾਲਾ ਜੀ ਦਾ ਮੰਦਰ ਹੈ, ਸਿੱਧੀ ਵਿਨਾਇਕ ਮੰਦਰ ਹੈ, ਚਾਰ ਪੰਜ ਮੰਦਰ ਹੀ ਸਾਨੂੰ ਮਿਲ ਜਾਣ ਤੇ ਹਿੰਦੂਆਂ ਦਾ ਤਾਂ ਬਹੁਤ ਵੱਡਾ ਪ੍ਰੋਜੈਕਟ ਹੋ ਜਾਏਗਾ ਜੀ ਇਹ। ਇਸ ਕਰਕੇ ਮੰਦਰ ਪ੍ਰਬੰਧਕ ਕਮੇਟੀ ਬਣੀ ਹੈ ਤੇ ਜਿਹਨੂੰ ਮੰਦਰ ਆਜ਼ਾਦ ਕਰਾਉਣ ਵਾਸਤੇ ਅਸੀਂ ਗਲੀ ਗਲੀ ਜਾ ਕੇ ਪ੍ਰਚਾਰ ਕਰਾਂਗੇ। ਅੱਜ ਹੀ ਅਸੀਂ ਰ- ਆਪਣਾ ਰੋਹਿਤ ਅਟਵਾਲ ਜੀ ਨੂੰ ਲਾਹੌਰੀ ਗੇਟ ਵਾਲਮੀਕ ਜੀ ਦੇ ਮੰਦਰ ਦੇ ਵਿੱਚ ਰੋਹਿ- ਰੋਹਿਤ ਅਟਵਾਲ ਜੀ ਨੂੰ ਅਸੀਂ ਪੰਜਾਬ ਪ੍ਰਧਾਨ ਲਾ ਰਹੇ ਹਾਂ, ਆਲ ਇੰਡੀਆ ਸ਼੍ਰੋਮਣੀ ਮੰਦਰ ਪ੍ਰਬੰਧਕ ਕਮੇਟੀ ਯੁਵਾ ਸੈਨਾ ਦਾ, ਆਲ ਇੰਡੀਆ ਸ਼੍ਰੋਮਣੀ ਮੰਦਰ।
ਮੇਰਾ ਨਾਮ ਰੋਹਿਤ ਅਟਵਾਲ ਤੇ ਮੈਨੂੰ ਜੋ ਆਲ ਇੰਡੀਆ ਸ਼੍ਰੋਮਣੀ ਮੰਦਰ ਪ੍ਰਬੰਧਕ ਕਮੇਟੀ ਨੇ ਸੇਵਾ ਦਿੱਤੀ ਹੈ, ਉਹ ਮੈਂ ਆਪਣੇ ਦਿਲੋਂ ਧਰਮ ਨਾਲ ਕਰਾਂਗਾ ਤੇ ਸਨਾਤਨ ਧਰਮ ਦਾ ਪ੍ਰਚਾਰ ਕਰਾਂਗਾ।
ਕਿਸ ਤਰ੍ਹਾਂ ਦੀਆਂ ਕਾਰਵਾਈਆਂ ਰਹਿਣੀਆਂ ਜੀ? ਨੌਜਵਾਨਾਂ ਨੂੰ ਕੀ ਸੰਦੇਸ਼ ਦਿਓ?
ਨੌਜਵਾਨਾਂ ਨੂੰ ਇਹੀ ਸੰਦੇਸ਼ ਆ, ਆਪਦੀ ਸਿਹਤ ਵੱਲ ਧਿਆਨ ਦੇਵੋ। ਅੱਜ ਦੇ ਟਾਈਮ 'ਚ ਸਾਰੇ ਨੌਜਵਾਨ ਜ਼ਿਆਦਾ ਨਸ਼ੇ ਵੱਲ ਭੱਜਦੇ ਨੇ ਤੇ ਜੋ ਕਿ ਮਾਂ-ਬਾਪ ਨੂੰ ਤੰਗ ਕਰਦੇ ਨੇ ਫਿਰ।
ਹੋਰ ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਤੇ?
ਅੱਜ ਦੇ ਮਾਤਾ ਜੀ ਭੁਵਨੇਸ਼ਵਰੀ ਨੰਦਗਿਰੀ ਜੀ ਤੇ ਰਾਜੇਸ਼ ਕੌਸ਼ਿਕ ਗੱਗੀ ਜੀ ਪ੍ਰਧਾਨ ਜੀ, ਇਹਨਾਂ ਨੇ ਮੈਨੂੰ ਜੋ ਵੀ ਦਿੱਤਾ, ਮੈਂ ਇਹਨਾਂ ਦਾ ਦਿਲੋਂ ਧੰਨਵਾਦੀ ਆ।
Thank